ਕਿਸਾਨ ਭਰਾਵੋ, 10 ਦਸੰਬਰ ਤੇ 2024 ਜੀ, ਪਹੁੰਚੇ ਪਿੰਡ ਰਾਮੇਆਣਾ, ਜ਼ਿਲ੍ਹਾ ਫਰੀਦਕੋਟ। ਪੰਪ ਚੱਲਦਾ ਦੇਖ ਰਹੇ ਹੋ 7.5 HP। ਪਾਣੀ ਦੀ ਪਰਫਾਰਮੈਂਸ ਦੇਖੋ ਜੀ, 4 ਇੰਚ ਪੂਰਾ ਫੁੱਲ ਪ੍ਰੈਸ਼ਰ। 2:45 ਵਜੇ ਦਾ ਟਾਈਮ ਹੈ। 70 ਫੁੱਟ ਤੇ ਪੰਪ ਤਾਰਿਆ ਗਿਆ, ਆਊਟਲੈਟ ਲੱਗਿਆ 4 ਇੰਚੀ। ਪੈਨਲ ਗੋਲਡੀ ਕੰਪਨੀ ਦਾ ਬਾਈਫੇਸ਼ੀਅਲ, 16 ਪਲੇਟਾਂ ਨੇ, ਹੌਟ ਡਿਪ ਸਟਰਕਚਰ। ਔਰ ਜਿਹੜੇ ਕਿਸਾਨ ਦੇ ਲੱਗਿਆ ਪੰਪ, ਬਾਈ ਨਾਲ ਕਰਾਵਾਂਗੇ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਤੇ ਕਿਵੇਂ ਦਾ ਲੱਗਿਆ ਪ੍ਰੋਜੈਕਟ ਆਪਣਾ?
ਪ੍ਰੋਜੈਕਟ ਵਧੀਆ ਆਪਣਾ ਬਈ, ਠੀਕ ਆ, ਬਹੁਤ ਵਧੀਆ। ਪਾਣੀ ਪੂਣੀ ਬਹੁਤ ਵਧੀਆ, 4 ਇੰਚੀ ਵਧੀਆ ਪ੍ਰੈਸ਼ਰ ਦਾ ਪਾਣੀ ਆ।
ਕਿਹੜਾ ਪਿੰਡ ਆ ਜੀ?
ਪਿੰਡ ਰਾਮਿਆਣਾ,
ਰਾਮਿਆਣਾ, ਨੇੜੇ ਪੈਟਰੋਲ ਪੰਪ ਕਸਮ ਭੱਟੀ ਰੋਡ, ਕੋਟਕਪੂਰੇ ਰੋਡ ਤੇ ਇਹ ਲੱਗਿਆ ਤੇ ਬਹੁਤ ਵਧੀਆ ਇਹਨਾਂ ਦਾ ਬਾਈ ਸਹਿਜ ਸੋਲਰ ਬਠਿੰਡਾ ਵਾਲਿਆਂ ਦਾ ਕੰਮ ਹੈ ਤੇ ਵਧੀਆ ਪਾਣੀ ਹੈ ਬਾਈ, ਜਿੰਨਾ ਉਹਨਾਂ ਨੇ ਕਿਹਾ 4 ਇੰਚੀ ਪ੍ਰੈਸ਼ਰ ਦਾ ਪਾਣੀ ਹੈ ਤੇ ਨਵਾਂ ਜਿਹੜਾ ਸਮਾਨ ਆ ਸਾਰਾ ਲੱਗਿਆ ਹੋਇਆ।
ਮਨ ਦੀ ਸੰਤੁਸ਼ਟੀ।
ਬਾਕੀ ਸਭ ਤੋਂ ਵੱਡੀ ਗੱਲ ਆ ਵੀ ਬਾਹਲੇ ਦਿਨ ਸਾਨੂੰ ਭਗਾਈ ਨਹੀਂ ਕਰਨੀ ਪਈ, 2 ਦਿਨਾਂ ਦੇ ਵਿੱਚ ਵਿੱਚ ਬਾਈ ਇਹਨਾਂ ਨੇ ਫਿੱਟ ਕਰਕੇ ਤੇ ਪਾਣੀ ਚਲਾਤਾ।
ਖੁਸ਼ ਹੋ?
ਹਾਂਜੀ ਹਾਂਜੀ, ਬਹੁਤ ਵਧੀਆ।
ਧੰਨਵਾਦ।
ਬਹੁਤ ਵਧੀਆ ਬਈ, ਬਹੁਤ ਵਧੀਆ।
ਕੰਟਰੋਲਰ ਦਿਖਾ ਦਈਏ ਜੀ ਵਿੱਚੀ ਕੰਪਨੀ ਦਾ, 39 ਤੇ ਕਰ ਰਿਹਾ ਰਨ। ਇੱਕ ਹੋਰ ਖਾਸੀਅਤ ਦਿਖਾ ਦਈਏ ਜੀ, ਆਪਾਂ ਜਿਹੜਾ ਸਟਰਕਚਰ ਯੂਜ਼ ਕਰਦੇ ਹਾਂ ਹੌਟ ਡਿਪ ਕਰਦੇ ਹਾਂ ਜੀ, ਮੰਨ ਲਓ ਜੰਗਾਲ ਨਹੀਂ ਲੱਗਦੀ।
ਪਾਣੀ ਫੜ ਜਾਂਦੇ ਦੋ ਪੱਠੇ ਕਹਿੰਦਾ।